ਇਸ ਮੁਲਕ ਦਾ ਕੇਂਦਰੀ ਗ੍ਰਹਿ ਰਾਜ ਮੰਤਰੀ, ਜਿਸ ਦੀ ਜ਼ਿੰਮੇਵਾਰੀ ਹੈ ਕਿ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਵਿਵਸਥਾ ਹੈ, ਉਹ ਬਣੀ ਰਹੇ। ਆ ਜਿਹੜੀਆਂ ਫੋਰਸਾਂ ਲੱਗੀਆਂ ਨੇ, ਇਹਨਾਂ ਚੋਂ ਅੱਧੀਆਂ ਫੋਰਸਾਂ ਡਾਇਰੈਕਟ ਉਹਨੂੰ ਰਿਪੋਰਟ ਕਰਦੀਆਂ, ਪੈਰਾਮਿਲਟਰੀ ਫੋਰਸਸ। ਤਿੰਨ ਮੰਤਰੀ ਨੇ, ਅਮਿਤ ਸ਼ਾਹ, ਰਾਏ ਤੇ ਟੇਨੀ। ਕੁਝ ਫੋਰਸਾਂ ਟੇਨੀ ਨੂੰ ਰਿਪੋਰਟ ਕਰਦੀਆਂ ਤੇ ਕੁਝ ਰਾਏ ਨੂੰ, ਤੇ ਇਹਨਾਂ ਦਾ ਬੌਸ ਅਮਿਤ ਸ਼ਾਹ। ਸਾਥੀਓ, ਅਸੀਂ ਕਾਲੇ ਝੰਡੇ ਵਿਖਾਏ। ਕਾਲੇ ਝੰਡੇ ਵਿਖਾਉਣਾ ਕੋਈ ਕਿਸੇ ਨੂੰ ਅਪਮਾਨਿਤ ਫੀਲ ਹੋਣ ਦੀ ਕੋਈ ਲੋੜ ਨਹੀਂ ਸੀ, ਲੇਕਿਨ ਉਸ ਮੰਚ ਤੋਂ ਉਸਨੇ ਧਮਕੀ ਦਿੱਤੀ ਕਿ ਮੈਂ 10 ਦਿਨਾਂ ਦੇ ਵਿੱਚ ਸਾਹਮਣਾ ਕਰਕੇ ਇਹਨਾਂ ਨੂੰ ਮਰਵਾ ਦੂੰਗਾ। ਤੁਸੀਂ ਸੋਚੋ, ਉਹ ਕਿਹੋ ਜਿਹੀ ਪਾਰਟੀ ਹੋਏਗੀ ਜਿਹਦਾ ਮੰਤਰੀ, ਗ੍ਰਹਿ ਮੰਤਰੀ ਕਹਿ ਰਿਹਾ ਆ ਕਿ ਮੇਰੇ ਤੋਂ ਵੱਡਾ ਕੋਈ ਗੁੰਡਾ ਹੈ ਨਹੀਂ, ਤੇ ਕੀ ਇਹ ਮੰਨ ਲਿਆ ਜਾਵੇ ਕਿ ਇਹ ਸਰਕਾਰ ਗੁੰਡਿਆਂ ਦੀ ਸਰਕਾਰ ਹੈ? ਦੱਸੋ, ਮੰਨ ਲਿਆ ਜਾਣਾ ਚਾਹੀਦਾ ਹੈ ਨਾ? ਇਹਨਾਂ ਨੇ ਉਹਨੂੰ ਦੁਬਾਰਾ ਟਿਕਟ ਦੇ ਦਿੱਤੀ। ਜਿਹੜਾ ਜਬਰ ਇਹਨਾਂ ਨੇ 13 ਤੋਂ 21 ਤਰੀਕ ਤੱਕ ਇੱਥੇ ਖਨੌਰੀ ਤੇ ਤੇ ਸ਼ੰਭੂ ਤੇ ਕੀਤਾ, ਉਹ ਪੂਰੀ ਦੁਨੀਆ ਨੇ ਵੇਖਿਆ। ਅਸੀਂ ਜਾਬਤੇ ਦੇ ਵਿੱਚ ਰਹਿ ਕੇ, ਆਪਣੇ ਲੀਡਰਸ਼ਿਪ ਦੀ ਕਮਾਂਡ ਦੇ ਵਿੱਚ ਰਹਿ ਕੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਸਾਡੇ ਕਿਸੇ ਵੀ ਸਾਥੀ ਨੂੰ ਜਾਂ ਸਾਡੇ ਕਿਸੇ ਵੀ ਭੈਣ ਤੇ ਕੋਰਟ ਨੂੰ ਜਾਂ ਸਰਕਾਰ ਨੂੰ ਗੋਲੀ ਚਲਾਉਣ ਦਾ ਕੋਈ ਮੌਕਾ ਮਿਲਦਾ ਹੋਵੇ। ਮੈਨੂੰ ਬੜੀ ਸ਼ਰਮ ਆਉਂਦੀ ਹੈ, ਸਾਡੇ ਦੇਸ਼ ਦੇ ਕੋਰਟ ਜਦੋਂ ਟਿੱਪਣੀ ਕਰਦੇ ਆ, ਪਰ ਉਹ ਟਿੱਪਣੀ ਇਸ ਕਰਕੇ ਕਰਦੇ ਨੇ ਕਿਉਂਕਿ ਜਿਹੜੀ ਹਰਿਆਣਾ ਦੀ ਸਰਕਾਰ ਹੈ, ਉਹ ਕੋਰਟ ਦੇ ਵਿੱਚ ਗਲਤ ਚੀਜ਼ਾਂ ਪੇਸ਼ ਕਰਦੀ ਹੈ। ਇਤਿਹਾਸ ਗਵਾਹ ਆ, ਇਸ ਧਰਤੀ ਤੇ ਮਾਈ ਭਾਗੋ ਵੀ ਹੋਈ ਹੈ, ਮਾਤਾ ਗੁਜਰੀ ਵੀ ਹੋਈ ਹੈ, ਛੋਟੇ ਸਾਹਿਬਜ਼ਾਦੇ ਵੀ ਹੋਏ ਤੇ ਰਾਣੀ ਲਕਸ਼ਮੀ ਬਾਈ ਵੀ ਹੋਈ ਹੈ। ਅਸੀਂ ਕਦੀ ਵੀ ਇਸ ਧਰਤੀ ਦੇ ਲਈ ਕੁਰਬਾਨੀ ਦੇਣ ਤੋਂ ਪਰਹੇਜ਼ ਨਹੀਂ ਕੀਤਾ। ਮੈਨੂੰ ਦੱਸੋ, ਬਹੁਤਾਂ ਨੇ ਉਹ ਵੀਡੀਓ ਦੇਖੀ ਹੋਏਗੀ ਲੌਂਗੋਵਾਲਾ ਦੀ, ਜਦੋਂ ਪਾਕਿਸਤਾਨ ਦੇ ਪੈਟਨ ਦੇ ਟੈਂਕ ਦੇ ਉੱਤੇ ਆਪਣੇ ਸਿੰਘ ਜਵਾਨ ਭੰਗੜਾ ਪਾਉਂਦੇ ਆ। ਕੋਈ ਵੀਡੀਓ ਕੱਢ ਕੇ ਦਿਖਾ ਦਿਓ ਇਤਿਹਾਸ ਦੇ ਵਿੱਚ ਜਿੱਥੇ ਟੈਂਕਾਂ ਦੇ ਉੱਤੇ ਕਿਸੇ ਨੇ ਗਰਬਾ ਖੇਲਿਆ ਹੋਵੇ। ਦੱਸੋ, ਕੋਈ ਵੀਡੀਓ ਹੈ ਅੱਜ ਤੱਕ? ਇਹ ਸਾਨੂੰ ਗੱਦਾਰ ਕਹਿੰਦੇ, ਸਾਨੂੰ ਖਾਲਿਸਤਾਨੀ ਆਂਹਦੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਵਿਭਾਜਨ ਕੀਤਾ, ਜਿਨ੍ਹਾਂ ਨੇ ਮੁਸਲਿਮ ਲੀਗ ਦੇ ਨਾਲ ਲੱਗ ਕੇ ਸੱਤਾ ਦਾ ਭੋਗ ਕੀਤਾ ਔਰ ਅਖੀਰ 'ਚ ਵੰਡ ਸਾਡੀ ਹੀ ਕਰ ਗਏ। ਸਾਥੀਓ, ਮੈਂ ਪੁੱਛਣਾ ਚਾਹੁੰਦਾ ਹਾਂ, ਕਿ ਜਿਹੜਾ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਆ, ਉਹਦੇ ਤੇ ਸਵਾਲ ਕਿਉਂ ਨਹੀਂ ਕੀਤਾ ਜਾਂਦਾ? ਉਹਦੇ ਤੇ ਮੁਕੱਦਮਾ ਕਿਉਂ ਨਹੀਂ ਕੀਤਾ ਜਾਂਦਾ? ਸਾਡੇ ਤੇ ਨਜਾਇਜ਼ ਬੱਚੇ ਜਿਹੜੇ ਪੰਜਾਬੀ ਦੀ ਗੱਲ ਕਰਨ, ਸੂਬੇ ਦੇ ਅਧਿਕਾਰਾਂ ਦੀ ਗੱਲ ਕਰਨ, ਉਹਨਾਂ ਨੂੰ ਤੁਸੀਂ ਚੱਕ ਚੱਕ ਕੇ ਜੇਲ੍ਹਾਂ ਵਿੱਚ ਡੱਕ ਦਿੰਦੇ ਹੋ। ਤੇ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਕੀ ਉਹ ਦੇਸ਼ ਵਿਰੋਧੀ ਗੱਲ ਨਹੀਂ? ਮੈਨੂੰ ਦੱਸੋ ਕਿ ਕਿੰਨੇ ਲੋਕਾਂ ਨੇ ਜਿਹੜੇ ਹੋਰ ਸੂਬਿਆਂ ਤੋਂ ਆਉਂਦੇ ਆ, ਕਿੰਨੀਆਂ ਕੁ ਕੁਰਬਾਨੀਆਂ ਦਿੱਤੀਆਂ। ਤੁਸੀਂ ਕਾਲਾ ਪਾਣੀ ਵੇਖ ਲਓ, ਤੁਸੀਂ ਅੰਗਰੇਜ਼ੀ ਹਕੂਮਤ ਦਾ ਰਿਕਾਰਡ ਚੈੱਕ ਕਰ ਲਓ, ਸਭ ਤੋਂ ਵੱਧ ਜੇ ਕਿਸੇ ਨੇ ਫਾਂਸੀ ਨੂੰ ਚੁੰਮਿਆ ਤੇ ਆਪਾਂ ਚੁੰਮਿਆ ਆ। ਤੇ ਜੇ ਕੋਈ ਬੋਲਦਾ ਆ ਕਿ ਇਹ ਵੱਖਵਾਦੀ ਲੋਕ ਨੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਵੀ ਚੁੱਲੂ ਭਰ ਪਾਣੀ 'ਚ ਡੁੱਬ ਮਰੋ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਸਾਡੇ ਤੇ ਟਿੱਪਣੀ ਕਰਨ ਦਾ। ਦੋਸਤੋ, ਮੇਰੇ ਤੋਂ ਪਹਿਲਾਂ ਤੇਜਵੀਰ ਬੋਲ ਕੇ ਗਿਆ। ਮੈਂ ਹਰਿਆਣੇ ਦੇ ਬਹੁਤ ਆਗੂਆਂ ਦੇ ਪਰਿਵਾਰ ਕੁਝ ਦਿਨ ਪਹਿਲਾਂ ਬਾਰਡਰ ਤੇ ਆਏ ਸੀ, 8 ਤਰੀਕ ਨੂੰ ਵੀ ਆਏ ਸੀ। ਮੈਂ ਜਜ਼ਬਾ ਕਰਦਾ ਹਾਂ ਇਹਨਾਂ ਦੇ ਪਰਿਵਾਰਾਂ ਦਾ, ਇਹਨਾਂ ਦੇ ਘਰਾਂ ਦੇ ਬਾਹਰ ਇਹੋ ਜਿਹਾ ਹੀ ਮਾਹੌਲ ਹੈ। ਇਹਨਾਂ ਦੇ ਘਰਾਂ ਦੇ ਬਾਹਰ ਰੈਪਿਡ ਐਕਸ਼ਨ ਫੋਰਸ ਦੀਆਂ ਟੁਕੜੀਆਂ ਲੱਗੀਆਂ ਹੋਈਆਂ ਨੇ, ਲੇਕਿਨ ਸਾਡੀਆਂ ਮਾਵਾਂ ਨੇ ਮੰਚ ਤੋਂ ਵੀ ਚੇਤਾਵਨੀ ਦਿੱਤੀ ਵੀ ਅਸੀਂ ਡਰਨ ਵਾਲੇ ਨਹੀਂ, ਲੋੜ ਪਈ ਤੇ ਅਸੀਂ ਵੀ ਬਰਾਬਰ ਕੁਰਬਾਨੀ ਦਿਆਂਗੇ। ਔਰ ਇਹ ਇਸ ਚੀਜ਼ ਨੂੰ ਸਾਬਤ ਕਰਦਾ ਆ ਕਿ ਜੰਗਲ ਦੇ ਵਿੱਚ ਸ਼ੇਰ ਘੱਟ ਹੀ ਹੁੰਦੇ ਔਰ ਜਿਹੜੀ ਲੜਨ ਵਾਲੇ ਲੋਕ ਹੁੰਦੇ ਆ, ਉਹ ਵੀ ਘੱਟ ਹੀ ਹੁੰਦੇ ਆ। ਚਾਹੇ ਉਹ UP ਦਾ ਤਰਾਈ ਹੋਵੇ, ਚਾਹੇ ਉਹ ਪੰਜਾਬ ਹੋਵੇ, ਭਾਵੇਂ ਉਹ ਹਰਿਆਣਾ ਹੋਵੇ। ਸਾਥੀਓ, ਰਾਜਸਥਾਨ ਦੇ ਵਿੱਚ ਵੀ ਅੰਦੋਲਨ ਹੈ, ਉੜੀਸਾ ਦੇ ਵਿੱਚ ਵੀ ਅੰਦੋਲਨ ਹੈ, ਬਿਹਾਰ ਦੇ ਵਿੱਚ ਵੀ ਅੰਦੋਲਨ ਹੈ। ਤੇ ਜੇ ਕੋਈ ਇਹ ਗਲਤਫਹਿਮੀ 'ਚ ਹੋਵੇ ਕਿ ਅੰਦੋਲਨ ਸਿਰਫ ਪੰਜਾਬ ਦਾ ਹੀ ਹੈ, ਉਹਦਾ ਵੀ ਭੁਲੇਖਾ ਬੜੀ ਦੂਰ ਹੋ ਜਾਊਗਾ। ਵੋਟਾਂ ਮੰਗਣ ਤੇ ਸਾਡੇ ਪਿੰਡਾਂ ਵਿੱਚ ਹੀ ਆਉਣਾ ਆ। ਹਰੇਕ ਗੱਲ ਨੂੰ ਯਾਦ ਰੱਖਿਆ ਜਾਏਗਾ, ਹਰੇਕ ਗੱਲ ਨੂੰ ਯਾਦ ਰੱਖਿਆ ਜਾਏਗਾ। ਔਰ ਮੇਰੇ ਕੋਲ ਸਮੇਂ ਬਹੁਤ ਥੋੜਾ ਰਹਿ ਗਿਆ ਹੈ। ਇਸ ਮੰਚ ਦੇ ਮਾਧਿਅਮ ਤੋਂ ਮੈਂ ਹਿੰਦੀ ਦੇ ਵਿੱਚ ਦੋ ਜਥੇਬੰਦੀਆਂ ਵਿਸ਼ੇਸ਼ ਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ कि अगर आप में जमीर बचा है तो आप शंभू और खनौरी पर आके देखो। आप लोगों को गुमराह मत करो कि रोड खुल गए हैं। आप लोगों को गुमराह कर रहे हैं कि लोग आपके पीछे से हटके इस आंदोलन में ना आ जाए, तो आप यहां पर आके देखिए, यहां पर अभी भी बैरिकेड लगे हुए हैं और ये वही धरती है जहां पर आपके लिए शुभकर्ण ने आहुति दी, अपनी शहादत दी। तो आपको शर्म आनी चाहिए कि आप किसानों को गुमराह कर रहे हैं। बीच का रास्ता मत ढूंढिए। ये तो खंडे की धार पर ही चलकर हक मिलते हैं। और ये बाबा बंदा सिंह बहादुर ने हमको जो जमीनों के हक दिलवाए हैं, ये ऐसे नहीं मिल गए। बाबा बंदा सिंह बहादुर को भी अपने परिवार की कुर्बानी देनी पड़ी। मैं हमारा गुरु गोविंद सिंह जी को तो कोट भी नहीं करना चाहता, बाबा बंदा सिंह बहादुर को भी कुर्बानी देनी पड़ी, क्योंकि गुरु साहब ने तो अपना पूरा परिवार एक सोच के लिए निछावर कर दिया। और इसी के साथ ਮੈਂ ਅਖੀਰ ਦੇ ਵਿੱਚ ਜੇ ਮੇਰੇ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਕੋਈ ਸ਼ਬਦ ਕਿਸੇ ਨੂੰ ਠੇਸ ਪਹੁੰਚਾਏ ਹੋਣ, ਮੈਂ ਉਹਦੀ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।